ਪੰਜਾਬ ਦੇ ਵਿੱਚ ਬਦਲਣ ਜਾ ਰਿਹਾ ਹੈ ਮੀਟਰ ਰੀਡਿੰਗ ਸਿਸਟਮ। ਪਾਵਰਕਾਮ ਨੇ ਜਾਰੀ ਕਰ ਦਿੱਤੇ ਨੇ ਨਵੇਂ ਨਿਰਦੇਸ਼। ਹੁਣ ਜਾਣੋ ਕਿ ਬਿਜਲੀ ਦਾ ਬਿੱਲ ਕਿਵੇਂ ਆਵੇਗਾ ਤੇ ਰੀਡਿੰਗ ਕਿਵੇਂ ਨੋਟ ਕੀਤੀ ਜਾਵੇਗੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਪੰਜਾਬ ਸਰਕਾਰ ਦੁਆਰਾ ਘਰੇਲੂ ਜਿਹੜੇ ਉਪਭੋਗਤਾਵਾਂ ਨੇ, ਉਹਨਾਂ ਨੂੰ ਹਰ ਮਹੀਨੇ ਤਿੰਨ ਸੌ ਯੂਨਿਟ ਮੁਫਤ ਜਿਹੜਾ ਹੈ ਬਿਜਲੀ ਦਿੱਤੀ ਜਾਂਦੀ ਹੈ, ਉਸ ਦੀ ਸੁਵਿਧਾ ਦਿੱਤੀ ਜਾਂਦੀ ਹੈ ਤੇ ਨਿਯਮਾਂ ਦੇ ਅਨੁਸਾਰ ਜੇਕਰ ਕੋਈ ਵਿਅਕਤੀ ਆਪਣੀ ਖਪਤ ਤਿੰਨ ਸੌ ਯੂਨਿਟ ਤੋਂ ਅਧਿਕ ਕਰਦਾ ਹੈ, ਮਤਲਬ ਜ਼ਿਆਦਾ ਕਰਦਾ ਹੈ, ਤੇ ਉਸਨੂੰ ਪੂਰੇ ਤਿੰਨ ਸੌ ਯੂਨਿਟ ਦਾ ਬਿੱਲ ਅਦਾ ਕਰਨਾ ਪੈਂਦਾ ਹੈ। ਮਤਲਬ ਜੇਕਰ ਉਹ ਤਿੰਨ ਸੌ ਯੂਨਿਟ ਮਾਫ ਹੈ ਤੇ ਜੇਕਰ ਉਹ ਤਿੰਨ ਸੌ ਦੋ ਯੂਨਿਟ ਵੀ ਜਲਾਉਂਦਾ ਹੈ ਤੇ ਉਸਨੂੰ ਤਿੰਨ ਸੌ ਦੋ ਯੂਨਿਟ ਦੇ ਬਿੱਲ ਦੇਣਾ ਪੈਂਦਾ ਹੈ। ਇਸੇ ਨੂੰ ਦੇਖਦੇ ਹੋਏ ਕੁਝ ਸਮੇਂ ਤੋਂ ਮੀਟਰ ਰੀਡਿੰਗ ਦੇ ਵਿੱਚ ਗੜਬੜੀ ਅਤੇ ਫੇਰ ਬਦਲ ਦੀ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਬਿੱਲ ਬਣਾਉਂਦੇ ਸਮੇਂ ਮੀਟਰ ਰੀਡਿੰਗ ਉੱਤੇ ਨੀਚੇ ਕਰਨ ਦੇ ਨਾਲ ਸਰਕਾਰ ਨੂੰ ਬਹੁਤ ਨੁਕਸਾਨ ਹੋ ਰਿਹਾ ਹੈ। ਕਈ ਵਾਰ ਰੀਡਿੰਗ ਗਲਤ ਭਰੇ ਜਾਣ ਦੇ ਨਾਲ ਗਲਤ ਬਿੱਲ ਵੀ ਬਣ ਜਾਂਦਾ ਹੈ। ਇਸੇ ਸਮੱਸਿਆ ਨੂੰ ਰੋਕਣ ਦੇ ਲਈ ਹੁਣ ਬਿਲਿੰਗ ਸਿਸਟਮ ਨੂੰ ਪਾਰਦਰਸ਼ੀ ਬਣਾਉਣ ਦੇ ਲਈ ਪਾਵਰਕਾਮ ਨੇ ਨਵਾਂ ਨਵਾਂ ਜਿਹੜਾ optical character recognition O C R system ਲਾਗੂ ਕੀਤਾ ਹੈ। ਇਸ ਤਕਨੀਕ ਦੇ ਤਹਿਤ ਮੀਟਰ ਰੀਡਰ ਨੂੰ ਹੁਣ ਮੈਨੂਅਲ ਰੂਪ ਦੇ ਵਿੱਚ ਰੀਡਿੰਗ ਦਰਜ ਕਰਵਾਉਣ ਦੀ ਜ਼ਰੂਰਤ ਨਹੀਂ ਹੋਵੇਗੀ। ਇਸ ਦੀ ਬਜਾਏ ਉਹ ਮੀਟਰ ਦੀ ਸਪਸ਼ਟ ਫੋਟੋ ਖਿੱਚਣਗੇ ਅਤੇ ਸਿਸਟਮ ਦੇ ਉੱਤੇ ਅਪਲੋਡ ਕਰ ਦੇਣਗੇ ਅਤੇ ਰੀਡਿੰਗ ਨੂੰ ਪੜ੍ਹ ਕੇ ਬਿਜਲੀ ਬਿੱਲ ਖੁਦ ਹੀ ਤਿਆਰ ਹੋ ਜਾਵੇਗਾ ਸਿਸਟਮ ਦੇ ਦੁਆਰਾ। ਇਸ ਪ੍ਰਕਿਰਿਆ ਦੇ ਨਾਲ ਮੀਟਰ ਰੀਡਿੰਗ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤੀ ਜਾਂ ਜਾਣ ਬੁੱਝ ਕੇ ਗੜਬੜੀ ਕਰਨ ਦੀ ਜਿਹੜੀ ਸੰਭਾਵਨਾ ਹੈ, ਉਹ ਬਿਲਕੁਲ ਖਤਮ ਹੋ ਜਾਵੇਗੀ। O C R system metre ਨੂੰ ਅੰਕਿਤ ਹਰ ਨੰਬਰ ਨੂੰ ਜਿਹੜਾ ਹੈ ਉਹ ਹਰ ਨੰਬਰ ਨੂੰ ਜੋ ਹੈ ਉਹ ਬੜੇ ਵਧੀਆ ਤਰੀਕੇ ਦੇ ਨਾਲ ਸਕੈਨ ਕਰ ਸਕਦਾ ਹੈ ਅਤੇ ਉਸੇ ਆਧਾਰ ਤੇ ਬਿਲਿੰਗ ਸਿਸਟਮ ਦੇ ਵਿੱਚ ਜਿਹੜਾ ਡੇਟਾ ਹੈ ਉਹ ਦਰਜ ਕੀਤਾ ਜਾਵੇਗਾ। ਉੱਥੇ ਹੀ O C R ਦੇ ਇਲਾਵਾ ਵਿਭਾਗ ਨੇ ਇੱਕ ਹੋਰ ਜਿਹੜਾ ਵਿਕਲਪ ਹੈ ਉਹ ਚੁਣਿਆ ਹੈ। ਜਿਨ੍ਹਾਂ ਥਾਵਾਂ ਤੇ ਨੈਟਵਰਕ ਜਾਂ ਕੈਮਰਾ ਦੇ ਸੰਬੰਧਿਤ ਦਿੱਕਤਾਂ ਹੋਣਗੀਆਂ, ਉੱਥੇ ਮਸ਼ੀਨ ਦੇ ਨਾਲ ਲੀਡ ਜੋੜ ਕੇ ਮੀਟਰ ਦੇ ਨਾਲ ਸਿੱਧੇ ਸਿਸਟਮ ਨੂੰ ਜੋੜ ਦਿੱਤਾ ਜਾਵੇਗਾ। ਇਸ ਸਥਿਤੀ ਦੇ ਵਿੱਚ ਮਸ਼ੀਨ ਖੁਦ ਹੀ ਰੀਡਿੰਗ ਜਿਹੜਾ ਹੈ ਉਹ ਵੀ ਮੀਟਰ ਦੇ ਵਿੱਚੋਂ ਚੁੱਕ ਲਵੇਗਾ। ਮੀਟਰ ਰੀਡਿੰਗ ਦਾ ਠੇਕਾ ਜਿਹੜਾ ਹਾਲ ਹੀ ਦੇ ਵਿੱਚ ਫਿਊਜ਼ਨ ਨਾਮਕ ਕੰਪਨੀ ਨੂੰ ਦਿੱਤਾ ਗਿਆ ਹੈ। ਨਵੀਂ ਕੰਪਨੀ ਨੂੰ O C R ਆਧਾਰਿਤ ਬਿਲਿੰਗ ਸਿਸਟਮ ਨੂੰ ਤੁਰੰਤ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਇਸ ਦੇ ਨਾਲ ਬਿਲਿੰਗ ਪ੍ਰਕਿਰਿਆ ਪੂਰੀ ਤਰੀਕੇ ਦੇ ਨਾਲ ਡਿਜੀਟਲ ਹੋ ਜਾਵੇਗੀ ਅਤੇ ਕਿਸੇ ਵੀ ਪ੍ਰਕਾਰ ਦੀ ਛੇੜਛਾੜ ਦੀ ਸੰਭਾਵਨਾ ਖਤਮ ਹੋ ਜਾਵੇਗੀ। ਨਈ ਨਵੀਂ ਪ੍ਰਣਾਲੀ ਲਾਗੂ ਹੋਣ ਦੇ ਨਾਲ ਜਿਹੜੇ ਉਪਭੋਗਤਾ ਨੇ ਉਹਨਾਂ ਨੂੰ ਸਹੀ ਬਿੱਲ ਮਿਲੇਗਾ। ਇਸੇ ਦੇ ਨਾਲ ਗਲਤ ਬਿੱਲ ਬਣਾਉਣ ਤੋਂ ਬਾਅਦ ਦਫ਼ਤਰਾਂ ਦੇ ਚੱਕਰ ਵੀ ਜਿਹੜੇ ਨੇ ਉਹ ਨਹੀਂ ਲਗਾਉਣੇ ਪੈਣਗੇ। ਉਪਭੋਗਤਾ ਜਿਹੜੇ ਨੇ ਆਪਣੀ ਰੀਡਿੰਗ ਖੁਦ ਹੀ ਮੀਟਰ ਦੇ ਨਾਲ ਮਿਲਾਨ ਕਰ ਸਕਦੇ ਨੇ। ਫਿਲਹਾਲ ਨਵੀਂ ਕੰਪਨੀ ਨੂੰ ਠੇਕਾ ਦੇਣ ਤੋਂ ਬਾਅਦ system up to up to date ਜਿਹੜਾ ਹੈ ਉਹ ਕਰਨ ਦੇ ਨਾਲ ਜਿਹੜਾ ਇਸ ਦੇ ਵਿੱਚ ਸਮੇਂ ਲੱਗੇਗਾ। ਇਸ ਦੇ ਚੱਲਦੇ ਵਿਭਾਗ ਨੂੰ ਐਨ ਕੋਡ ਵਾਲੀ ਗਲਤ ਬਿਲਿੰਗ ਨੂੰ ਲੈ ਕੇ ਸ਼ਿਕਾਇਤਾਂ ਮਿਲ ਰਹੀਆਂ ਹਨ।
ਅਧਿਕਾਰੀਆਂ ਨੇ ਕਿਹਾ ਹੈ ਕਿ ਨਵਾਂ ਸਿਸਟਮ ਲਾਭਦਾਇਕ ਰਹੇਗਾ। ਇਸ ਦੀ ਟੈਸਟਿੰਗ ਵੀ ਕੀਤੀ ਜਾਵੇਗੀ, ਜੋ ਕਿ ਸਫਲ ਰਹੀ ਹੈ। ਇਸ ਦੀ ਟੈਸਟਿੰਗ ਕੀਤੀ ਗਈ ਹੈ, ਜੋ ਕਿ ਸਫਲ ਰਹੀ ਹੈ। ਇਸ ਦੇ ਨਾਲ ਉਪਭੋਗਤਾਵਾਂ ਨੂੰ ਗਲਤ ਬਿੱਲ ਬਣਨ ਦੀ ਸਮੱਸਿਆ ਖਤਮ ਹੋ ਜਾਵੇਗੀ। ਇਸ ਦੇ ਨਾਲ ਜਿਹੜੇ ਹੋਰ ਵੀ ਸਮੱਸਿਆਵਾਂ ਨੇ, ਉਹ ਖਤਮ ਹੋ ਜਾਣਗੀਆਂ। ਇਹ ਅਧਿਕਾਰੀਆਂ ਨੇ ਕਿਹਾ ਹੈ ਕਿ ਬਿਲਿੰਗ ਸਿਸਟਮ ਦੇ ਵਿੱਚ ਕੀਤੇ ਗਏ ਬਦਲਾਅ ਲਾਗੂ ਹੋਣ ਦੇ ਨਾਲ ਜਿਹੜਾ ਹੈ ਉਹ ਬਿਜਲੀ ਚੋਰੀ ਰੋਕਣ ਵਰਗੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਿਹੜਾ ਸੰਪੂਰਨ ਹੋਣਗੀਆਂ। ਇਸ ਦੇ ਨਾਲ ਲੋਕਾਂ ਨੂੰ ਵੀ ਪਰੇਸ਼ਾਨੀਆਂ ਨਹੀਂ ਹੋਣਗੀਆਂ। ਬਹੁਤ ਵਾਰ ਲੋਕ ਕੰਪਲੇਂਟ ਕਰਦੇ ਨੇ ਕਿ ਉਹਨਾਂ ਦਾ ਬਿਜਲੀ ਦਾ ਬਿੱਲ ਗਲਤ ਆਇਆ ਹੈ ਤੇ ਉਹ ਚੀਜ਼ਾਂ ਰੁਕ ਜਾਣਗੀਆਂ। ਹਾਲਾਂਕਿ ਇਹ ਸਿਸਟਮ ਕਦੋਂ ਤੋਂ ਲਾਗੂ ਹੋਵੇਗਾ, ਇਸ ਦੀ ਹਾਲੇ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ ਅਤੇ ਕਿਵੇਂ ਹੋਵੇਗਾ, ਇਸ ਦੇ ਉੱਤੇ ਜ਼ਿਆਦਾ ਜਾਣਕਾਰੀ ਹਾਲੇ ਨਹੀਂ ਆਈ ਹੈ। ਜਦੋਂ ਇਹ ਅਪ ਟੂ ਡੇਟ ਹੋ ਜਾਏਗਾ ਤੇ ਤੁਹਾਨੂੰ ਅਸੀਂ ਇਹ ਖਬਰ ਜ਼ਰੂਰ ਪੂਰੀ ਸੁਣਾਵਾਂਗੇ। ਜਦ ਤੱਕ ਤੁਸੀਂ ਚੈਨਲ ਨੂੰ ਫੋਲੋ ਕਰਕੇ ਰੱਖਿਓ।